ਮੈਂ ਸਰ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਸਮਝਾ ਚੁੱਕਾ ਕਿ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਅਸੀਂ ਪਟਾਕਾ ਬਰਦਾਸ਼ਤ ਨਹੀਂ ਕਰਨਾ। ਇੱਕ ਮਿੰਟ ਠਹਿਰੋ ਸ਼੍ਰੀਮਾਨ ਜੀ, ਤੁਹਾਡੇ ਸਾਹਮਣੇ, ਤੁਹਾਡੇ ਆਉਣ ਤੋਂ ਪਹਿਲਾਂ ਤੁਹਾਡੇ ਬੇਟੇ ਸਾਹਮਣੇ ਤੇ ਹੁਣ ਤੁਹਾਡੇ ਸਾਹਮਣੇ ਮੋਟਰਸਾਈਕਲ ਨੇ ਪਟਾਕਾ ਮਾਰਿਆ ਕਿ ਨਹੀਂ ਮਾਰਿਆ?
ਮੈਂ ਵੀ ਚਲਾਉਂਦਾ
ਹਾਂ, ਇਹ ਬੇਟਾ, ਇਹ ਤੇਰਾ ਗਿਫਟ ਹੈ, ਗਾਂਹ ਵਾਸਤੇ ਧਿਆਨ। ਇਹ ਤੇਰਾ ਗਿਫਟ ਹੈ, ਗਾਂਹ ਵਾਸਤੇ ਧਿਆਨ। ਸਰ, ਕੋਈ ਵੀ ਨਹੀਂ ਮਾਰਦਾ। ਤਾਂ ਦੇਖੋ, ਜੋ ਮਰਜ਼ੀ ਹੈ, ਇਹ ਨਹੀਂ ਕਰ।
ਪਰ ਅਸੀਂ ਅੱਜ ਤੱਕ ਕਰਵਾਇਆ ਹੀ ਨਹੀਂ ਸਰ ਜੀ ਕੁਛ ਵੀ, ਅੱਜ ਤੱਕ ਨਹੀਂ ਕਰਵਾਇਆ, ਅੱਜ ਤੱਕ ਨਹੀਂ ਕਰਵਾਇਆ।
ਸਰ, ਇੱਥੇ ਸਰ, ਇੱਥੇ ਤੁਸੀਂ ਸਾਈਨ ਕਰੋਗੇ ਕਿ ਬੇਟਾ ਕਰੂਗਾ? ਤੁਸੀਂ ਸਾਈਨ ਕਰੋਗੇ ਕਿ ਬੇਟਾ ਕਰੂਗਾ? ਇੱਥੇ ਆਪਾਂ ਮੋਟਰਸਾਈਕਲ ਵਾਲੇ ਫੜੇ ਆ ਮੁੰਡੇ, ਜਿਨ੍ਹਾਂ ਨੇ ਪਟਾਕਾ ਮਾਰਿਆ, ਉਹਨਾਂ ਦਾ ਆਪਾਂ ਠੋਕ ਕੇ ਜੋ ਚਲਾਨ ਬਣਦਾ ਮੋਟਰ ਵਹੀਕਲ ਐਕਟ ਤਹਿਤ ਉਹ ਕੀਤਾ ਤੇ ਉਹਨਾਂ ਨੂੰ ਹੱਥ 'ਚ ਉਹਨਾਂ ਦਾ ਗਿਫਟ ਦਿੱਤਾ ਵੀ ਆਹ ਲਓ, ਨਾਲੇ ਤੇ ਜਾ ਕੇ ਉੱਥੇ ਚਲਾਨ ਭੁਗਤਿਓ ਤੇ ਨਾਲੇ ਯਾਦ ਰੱਖੋਗੇ ਕਿ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਉਹ ਕਿਵੇਂ ਮਾਰਨਾ। ਆ ਦੇ ਇਦਾਂ ਬਣਨੀ ਹੁਣ ਲੈ। ਹਾਂ, ਕਰੋ ਸਟਾਰਟ ਜੀ। ਹਾਂ, ਪਿੱਛੇ ਪਿੱਛੇ ਕਰ ਕਰ, ਤੂੰ ਆਪ ਕਰ ਬੇਟਾ, ਤੂੰ ਆਪ ਕਰ ਬੇਟਾ, ਤੂੰ
ਅੱਜ ਤੱਕ ਕਰਵਾਇਆ ਹੀ ਨਹੀਂ ਨਾ ਭਾਜੀ।
ਸਟਾਰਟ ਸਟਾਰਟ, ਕੋਈ ਗੱਲ ਨਹੀਂ, ਕਿੱਕ ਮਾਰ। ਨਹੀਂ ਮਾਰ, ਨਹੀਂ ਮਾਰ, ਨਹੀਂ ਮਾਰੂਗਾ ਸਰ। ਸਰ, ਕੋਈ ਵੀ ਨਹੀਂ ਮਾਰਦਾ। ਬੇਟਾ ਦੇਖੋ, ਜੋ ਮਰਜ਼ੀ ਹੈ, ਇਹ ਨਹੀਂ ਕਰ।
ਪਰ ਅਸੀਂ ਅੱਜ ਤੱਕ ਕਰਵਾਇਆ ਹੀ ਨਹੀਂ ਸਰ ਜੀ ਕੁਛ ਵੀ, ਅੱਜ ਤੱਕ ਨਹੀਂ ਕਰਵਾਇਆ ਕੁਛ।
ਸਰ, ਇੱਥੇ ਤੁਸੀਂ ਸਾਈਨ ਕਰੋਗੇ ਕਿ ਬੇਟਾ ਕਰੂਗਾ? ਤੁਸੀਂ ਕਰੋਗੇ ਸਾਈਨ ਕਿ ਬੇਟਾ ਕਰੂਗਾ?
ਯਾਰ, ਮੈਂ ਇੱਕ ਹੱਥ ਤੇ ਰੁਕਿਆ ਵਾ ਭੈਣਾਂ ਦੇ, ਮੈਂ ਕੱਢ ਸਕਦਾ ਸੀ ਆਰਾਮ ਨਾਲ, ਆਰਾਮ ਨਾਲ ਕੱਢ ਸਕਦਾ ਸੀ।
ਬਸ ਕਰੋ।
ਸਾਡੀ ਉਮਰ ਹੀ ਨਹੀਂ ਹੈ ਜੀ, ਇਹ ਤਾਂ ਰਹਿੰਦਾ ਹੀ ਇੱਥੇ 15-20 ਦਿਨ ਨਾਲ, ਸਾਲ 'ਚ ਇੱਕ ਵਾਰ ਆਉਂਦਾ ਤੇ ਮੈਂ ਹੀ ਚਲਾਉਂਦਾ, ਸਾਡੀ ਉਮਰ ਹੀ ਨਹੀਂ ਹੈ ਪਟਾਕੇ ਚਲਾਉਣ।
ਮੈਂ ਸਰ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਸਮਝਾ ਚੁੱਕਾ ਕਿ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਅਸੀਂ ਪਟਾਕਾ ਬਰਦਾਸ਼ਤ ਨਹੀਂ ਕਰਨਾ।
ਅੱਜ ਤੱਕ ਨਹੀਂ ਮਾਰਿਆ ਮੈਂ, ਚਲਾਨ ਹੀ ਕਦੋਂ ਆਇਆ?
ਦੇਖੋ ਮੇਰੇ ਇੱਕ ਮਿੰਟ ਠਹਿਰੋ ਸ਼੍ਰੀਮਾਨ ਜੀ, ਤੁਹਾਡੇ ਸਾਹਮਣੇ, ਤੁਹਾਡੇ ਆਉਣ ਤੋਂ ਪਹਿਲਾਂ ਤੁਹਾਡੇ ਬੇਟੇ ਸਾਹਮਣੇ ਤੇ ਹੁਣ ਤੁਹਾਡੇ ਸਾਹਮਣੇ ਮੋਟਰਸਾਈਕਲ ਨੇ ਪਟਾਕਾ ਮਾਰਿਆ ਕਿ ਨਹੀਂ ਮਾਰਿਆ?
ਮੈਂ ਵੀ ਚਲਾਉਣਾ ਸਰ, ਪਤਾ ਨਹੀਂ।
ਹਾਂ, ਇਹ ਬੇਟਾ, ਇਹ ਤੇਰਾ ਗਿਫਟ ਹੈ, ਗਾਂਹ ਵਾਸਤੇ ਧਿਆਨ ਰੱਖ। ਓਕੇ, thank you.
ਕੋਈ ਨਹੀਂ ਜੀ, ਕੋਈ ਹੋਣਾ ਹੀ ਨਹੀਂ, ਇਹਨੇ 2-3 ਦਿਨ ਤੇ ਚੱਲ ਜਾਣਾ ਜੀ।
ਹਾਂ, ਜਾਓ।
ਜਾ। ਜਾਲੀਆਂ ਕੱਢੀਆਂ ਜੀ।
ਜੋ ਇਹ ਦੱਸ
ਸਰ, ਅੱਜ ਤੁਸੀਂ ਬਾਲਕ੍ਰਿਸ਼ਨ ਰੋਡ ਤੇ ਨਾਕਾ ਲਾਇਆ ਹੋਇਆ ਜੀ, ਕੋਈ ਸਪੈਸ਼ਲ ਇਨਫੋਰਮੇਸ਼ਨ ਵਗੈਰਾ ਕੋਈ?
ਸਾਰੇ ਜਿੱਦਾਂ ਆਪ ਜੀ ਨੂੰ ਪਤਾ ਕਿ ਇਹ ਜਿਹੜਾ ਬਾਲਕ੍ਰਿਸ਼ਨ ਰੋਡ ਹੈ, ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਦੀ ਜਿਹੜੀ ਘਰ ਹੈ, ਉਹਦੀ ਬੈਕ ਸਾਈਡ ਤੇ ਨਾ ਇਹ ਰੋਡ ਪੈਂਦਾ ਹੈ। ਇੱਥੇ ਸਾਨੂੰ ਕਾਫੀ ਲੋਕਾਂ ਨੇ ਕਿਹਾ ਵੀ ਇੱਧਰ ਲੋਕ ਪਟਾਕੇ ਮਾਰਦੇ ਆ, ਪਟਾਕੇ ਮਾਰ ਕੇ ਪਬਲਿਕ ਨੂੰ ਹਰਾਸ ਕਰਦੇ ਆ ਮੋਟਰਸਾਈਕਲਾਂ ਵਾਲੇ। ਅੱਜ ਫਿਰ ਆਪਾਂ ਸਪੈਸ਼ਲ ਇੱਥੇ ਨਾਕਾ ਲਾਇਆ ਤੇ ਇੱਥੇ ਆਪਾਂ ਮੋਟਰਸਾਈਕਲ ਵਾਲੇ ਫੜੇ ਆ ਮੁੰਡੇ ਜਿਨ੍ਹਾਂ ਨੇ ਪਟਾਕਾ ਮਾਰਿਆ, ਉਹਨਾਂ ਦਾ ਆਪਾਂ ਠੋਕ ਕੇ ਜੋ ਚਲਾਨ ਬਣਦਾ ਮੋਟਰ ਵਹੀਕਲ ਐਕਟ ਤਹਿਤ ਉਹ ਕੀਤਾ ਤੇ ਉਹਨਾਂ ਨੂੰ ਹੱਥ 'ਚ ਉਹਨਾਂ ਦਾ ਗਿਫਟ ਦਿੱਤਾ ਵੀ ਆਹ ਲਓ, ਨਾਲੇ ਤੇ ਜਾ ਕੇ ਉੱਥੇ ਚਲਾਨ ਭੁਗਤਿਓ ਤੇ ਨਾਲੇ ਯਾਦ ਰੱਖੋਗੇ ਕਿ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਉਹ ਕਿਵੇਂ ਮਾਰਨਾ।
ਸਰ, ਜਿਹੜੇ ਸ਼ਰਾਰਤੀ ਅਨਸਰ ਤੁਹਾਨੂੰ ਦੇਖ ਰਹੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਉਹ ਨਾ ਮਾਰੋ, ਮੋਟਰਸਾਈਕਲ ਦਾ ਪਟਾਕਾ ਨਾ ਮਾਰੋ, ਟ੍ਰਿਪਲਿੰਗ ਨਾ ਕਰੋ, ਗੱਡੀਆਂ ਨੂੰ ਜਾਲੀਆਂ ਨਾ ਲਾਓ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ 26 ਜਨਵਰੀ ਦਾ ਜਿਹੜਾ ਤਿਉਹਾਰ ਹੈ ਉਹ ਬਿਲਕੁਲ ਨੇੜੇ ਆ ਰਿਹਾ। ਅਸੀਂ ਵੀ ਦੇਖੋ ਇਸ ਟਾਈਮ ਸਾਰੇ ਸਰਦੀ ਵਿੱਚ ਖੜ੍ਹੇ ਹਾਂ। ਇਹ ਕਿਹਦੇ ਕਰਕੇ ਖੜ੍ਹੇ ਹਾਂ? ਤੁਹਾਡੇ ਕਰਕੇ ਖੜ੍ਹੇ ਹਾਂ, ਪਬਲਿਕ ਕਰਕੇ ਖੜ੍ਹੇ ਹਾਂ। ਇਹੀ ਮੈਸੇਜ ਹੈ ਕਿ ਤੁਸੀਂ ਨਾ ਪਟਾਕੇ ਮਾਰੋ ਤੇ ਨਾ ਇਹ ਜਿਹੜਾ ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਕਰੋ। ਅਸੀਂ ਵੀ ਇਸੇ ਕਰਕੇ ਖੜ੍ਹੇ ਹਾਂ ਕਿ ਜਿਹੜੀ 26 ਜਨਵਰੀ ਹੈ, ਇਹਦਾ ਜਿਹੜਾ ਹੁਸ਼ਿਆਰਪੁਰ ਦੇ ਲੋਕ ਹੈ ਇਹਦਾ ਆਨੰਦ ਮਾਣ ਸਕਣ।
ਸਰ, ਜਿਹੜੇ ਅਸੀਂ ਦੇਖ ਰਹੇ, ਅਮੂਮਨ ਦੇਖਿਆ ਜਾਂਦਾ ਕਿ ਕਈ ਵੱਡੀਆਂ ਗੱਡੀਆਂ ਵਾਲੇ ਹੂਟਰ ਵਗੈਰਾ ਵੀ ਲਗਾਉਂਦੇ ਆ।
ਹਾਂਜੀ, ਤੇ ਉਹਨਾਂ ਨੂੰ ਵੀ ਇਹ ਵਾਰਨਿੰਗ ਹੈ ਕਿ ਜੇ ਆਪਾਂ ਕਿਸੇ ਗੱਡੀ ਤੇ ਹੂਟਰ ਲੱਗਾ ਦੇਖ ਲਿਆ, ਉਹਦਾ ਵੀ ਠੋਕ ਕੇ ਚਲਾਨ ਕਰਾਂਗੇ।
ਉਹਨਾਂ ਨੂੰ ਕੀ ਕਹੋਗੇ ਜੀ?
ਫਿਰ ਉਹ ਇਹ ਨਾ ਕਿ ਸਾਨੂੰ ਕਵੇ ਕਿ ਸਾਨੂੰ ਕਿਸੇ ਨੇ ਕੋਈ ਪਹਿਲਾਂ ਦੱਸਿਆ ਨਹੀਂ ਸੀ ਜਾਂ ਸੁਚੇਤ ਨਹੀਂ ਸੀ ਕੀਤਾ।
ਠੀਕ ਹੈ
ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ ਕਿ ਜੇ ਕੋਈ ਗੱਡੀ ਨੂੰ ਲੱਗਾ ਹੂਟਰ, ਅਸੀਂ ਪੀਸੀਆਰ ਇੰਚਾਰਜ ਨੇ ਜਾਂ ਪੀਸੀਆਰ ਨੇ ਫੜ ਲਿਆ, ਬਿਲਕੁਲ ਕਿਸੇ ਵੀ ਕੀਮਤ ਤੇ ਉਹਨੂੰ ਸਪੇਅਰ ਨਹੀਂ ਕੀਤਾ ਜਾਏਗਾ ਤੇ ਮੋਟਰ ਵਹੀਕਲ ਐਕਟ ਤਹਿਤ ਉਹਦਾ ਚਲਾਨ ਠੋਕ ਕੇ ਕੀਤਾ ਜਾਏਗਾ।
ਸਰ, ਧੁੰਦ ਵਗੈਰਾ ਪੈ ਰਹੀ ਆ ਤੇ ਉਹਦੇ ਵਾਸਤੇ ਜਿਹੜੇ ਲੋਕੀ ਅਮੂਮਨ ਰਾਤ ਨੂੰ ਵੀ ਸਫ਼ਰ ਕਰਦੇ ਆ ਜਾਂ ਸਵੇਰੇ ਸਵੇਰੇ ਸਫ਼ਰ ਕਰਦੇ ਆ ਕਾਫੀ ਧੁੰਦ ਦੇ ਵਿੱਚ, ਉਹਨਾਂ ਨੂੰ ਹੌਲੀ ਚਲਾਉਣ ਦੇ ਲਈ ਜਾਂ ਕੁਛ ਰਿਫਲੈਕਟਰ ਵਗੈਰਾ ਲਗਾਉਣ ਦੇ ਲਈ?
ਹਾਂਜੀ। ਹਾਂ, ਬਿਲਕੁਲ ਸਰ, ਜਿਸ ਤਰ੍ਹਾਂ ਪਤਾ ਕਿ ਇਸ ਟਾਈਮ ਤੇ ਜਿਹੜਾ ਮੌਸਮ ਹੈ, ਪੰਜਾਬ ਦੇ ਵਿੱਚ ਸਰਦੀ ਦਾ ਮੌਸਮ ਹੈ, ਧੁੰਦ ਬਹੁਤ ਪੈ ਰਹੀ ਹੈ, ਹੁਣ ਵੀ ਬਹੁਤ ਧੁੰਦ ਪੈ ਗਈ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਡਿਊਟੀ ਜਾਣ ਵਾਲੇ ਆਫੀਸਰ ਆ, ਸਵੇਰੇ ਉਹ ਅੱਧਾ ਘੰਟਾ ਆਪਣੇ ਘਰ ਤੋਂ ਪਹਿਲਾਂ ਚੱਲੋ, ਤਾਂ ਕਿ ਉਹ ਆਰਾਮ ਨਾਲ ਆਪਣੀ ਡਿਊਟੀ ਤੇ ਪਹੁੰਚ ਸਕਣ। ਅਗਰ ਬਾਈ ਦੀ ਵੇ ਲੇਟ ਵੀ ਹੋ ਜਾਂਦੇ ਆ ਅੱਧਾ ਘੰਟਾ ਤੇ ਘੰਟਾ, ਕੋਈ ਗੱਲ ਨਹੀਂ, ਜਾਨ ਤੋਂ ਪਿਆਰਾ ਕੁਛ ਨਹੀਂ। ਆਰਾਮ ਨਾਲ ਜਾਣ, ਆਪਣੀ ਸਪੀਡ ਨੂੰ ਕੰਟਰੋਲ ਦੇ ਵਿੱਚ ਰੱਖ ਕੇ ਜਾਣ ਤਾਂ ਕਿ ਕੋਈ ਐਕਸੀਡੈਂਟ ਨਾ ਵਾਪਰੇ। ਹਰ ਇੱਕ ਜਿਹੜੇ ਆ, ਅਸੀਂ ਸਾਰਿਆਂ ਵਾਸਤੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਕਿਸੇ ਨੂੰ ਵੀ ਕੋਈ ਐਕਸੀਡੈਂਟ ਵਗੈਰਾ ਨਾ ਹੋਵੇ।